ਗਿਆਰਾਂ ਜੁਲਾਈ ਦਿਨ ਸ਼ੁੱਕਰਵਾਰ ਤੇ ਦੋ ਹਜ਼ਾਰ ਪੱਚੀ, ਉੱਤਾਰ ਪ੍ਰਦੇਸ਼ ਮਥੁਰਾ ਵੱਲੋਂ ਜੀ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਸ ਕਰਦਾ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਅੱਜ ਤੁਹਾਨੂੰ ਬਹੁਤ ਕੁਝ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਇਸ ਟਾਈਮ ਆਪਾਂ ਖੜੇ ਆ ਜੀ ਮਥੁਰਾ ਜਨਮ ਭੂਮੀ ਤੇ ਚੱਲਦੇ ਆ ਅੰਦਰ ਤੇ ਕੀ ਕੀ ਦੇਖਣ ਨੂੰ ਮਿਲੂਗਾ ਤੁਹਾਨੂੰ ਵੀ ਦਿਖਾਉਣੇ ਆ, ਨਾਲੇ ਆਪ ਦੇਖਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਮੇਨ ਗੇਟ ਤੋਂ ਅੰਦਰ ਵੜਦਿਆਂ ਸਾਰ ਹੀ ਇੱਕ ਆਹ ਵਾਲਾ ਗੇਟ ਆਉਂਦਾ ਜੀ, ਜੋ ਵੱਡਾ ਗੇਟ ਹੈ,
ਦਰਸ਼ਨ ਦਰਸ਼ਨ।
ਸ਼੍ਰੀ ਕ੍ਰਿਸ਼ਨ ਦਰਬਾਰ। ਇਹ ਗੇਟ ਨੰਬਰ ਇੱਕ ਹੈ ਜੀ। ਇਸ ਤਰ੍ਹਾਂ ਦੇ ਇੱਥੇ ਤਿੰਨ ਗੇਟ ਬਣੇ ਹੋਏ ਜੋ ਮੰਦਿਰ ਨੂੰ ਜਾਂਦੇ ਆ ਤੇ ਮੰਦਿਰ 'ਚ ਤੁਸੀਂ ਕਿਸੇ ਵੀ ਗੇਟ ਰਾਹੀਂ ਜਾ ਸਕਦੇ ਹੋ। ਗੇਟ ਦੇ ਆਸੇ-ਪਾਸੇ ਤੁਹਾਡਾ ਕੋਈ ਵੀ ਸਮਾਨ ਹੈ, ਫੋਨ ਹੈ, ਬੈਲਟ ਹੈ, ਤੁਹਾਡਾ ਹਰੇਕ ਚੀਜ਼ ਜਮ੍ਹਾਂ ਹੋ ਜਾਊਗਾ। ਆਪਾਂ ਸ਼ਾਇਦ ਅੰਦਰ ਨਾ ਜਾਈਏ ਕਿਉਂਕਿ ਆਪਣੇ ਫੋਨ ਅੰਦਰ ਅਲਾਉਡ ਹੈ ਨਹੀਂ ਗੇ ਜੀ, ਫੋਨ ਆਪਣਾ ਨਹੀਂ ਲੈ ਕੇ ਜਾਣ ਦਿੰਦੇ ਤੇ ਫਿਰ ਆਪਾਂ ਵੀਡੀਓ ਕਾਹਦੇ ਨਾਲ ਬਣਾਵਾਂਗੇ। ਚਲੋ ਬਾਹਰੋਂ ਦਰਸ਼ਨ ਕਰ ਲਏ ਅਸੀਂ ਵੀ ਤੇ ਤੁਸੀਂ ਵੀ ਬਾਹਰੋਂ ਹੀ ਦਰਸ਼ਨ ਕਰ ਲਓ ਜੀ। ਉਸ ਇੱਕ ਨੰਬਰ ਗੇਟ ਦੇ ਸਾਹਮਣੇ ਜੀ ਜੇ ਤੁਸੀਂ ਦੇਖੋਗੇ ਤਾਂ ਇੱਥੇ ਸ਼ਾਂਤੀ ਧਰਮਸ਼ਾਲਾ, ਇੱਥੇ ਰਹਿਣ ਲਈ ਧਰਮਸ਼ਾਲਾ ਦਾ ਪ੍ਰਬੰਧ ਵੀ ਹੈਗਾ ਜੀ ਤੇ ਤੁਸੀਂ ਆ ਕੇ ਇੱਥੇ ਰਹਿ ਵੀ ਸਕਦੇ ਹੋ। ਤੇ ਪਹਿਲੇ ਦਿਨ ਦਰਸ਼ਨ ਨਹੀਂ ਹੁੰਦੇ ਤੇ ਤੁਸੀਂ ਦੂਜੇ ਦਿਨ ਵੀ ਇੱਥੇ ਰਹਿ ਕੇ ਦੂਜੇ ਦਿਨ ਦਰਸ਼ਨ ਕਰ ਸਕਦੇ ਹੋ ਜੀ। ਤੇ ਬਹੁਤ ਵੱਡਾ ਮੰਦਿਰ ਹੈ ਜੀ, ਹਰੇਕ ਪਾਸੇ ਨਹੀਂ ਜਾਇਆ ਜਾਣਾ ਕਿਉਂਕਿ ਆਪਾਂ ਅੱਗੇ ਦਾ ਰਸਤਾ ਵੀ ਤੈਅ ਕਰਨਾਗਾ। ਤੇ ਹੁਣ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ, ਤੇ ਚਲੋ ਚੱਲਦੇ ਹਾਂ ਫਿਰ ਅੱਗੇ ਨੂੰ ਜੀ, ਅੱਗੇ ਨੂੰ ਚੱਲਦੇ ਹਾਂ ਤੇ ਅੱਗੇ ਦਾ ਰਸਤਾ ਵੀ ਤੁਹਾਨੂੰ ਦਿਖਾਉਣੇ ਆ। ਬਣੇ ਰਹੋ ਵੀਡੀਓ ਦੇ ਨਾਲ। ਗੁਰਦੁਆਰਾ ਗੁਰੂ ਨਾਨਕ ਬਗੀਚੀ। ਤੇ ਜਦੋਂ ਬਾਈ ਆਪਾਂ ਉਧਰੋਂ ਆਏ ਸੀਗੇ ਜਨਮ ਭੂਮੀ ਮੰਦਿਰ ਤੋਂ ਤੇ ਆਪਾਂ ਸਿੱਧਾ ਗੁਰਦੁਆਰਾ ਸਾਹਿਬ ਹੀ ਆ ਗਏ ਸੀਗੇ। ਨਾਲੇ ਤਾਂ ਅੱਜ ਦਾ ਰੈਸਟ ਹੋ ਗਿਆ ਤੇ ਨਾਲੇ ਆਪਣੇ ਕੱਪੜੇ ਲੱਤੇ ਧੋਤੇ ਗਏ ਜੀ। ਚੱਲ ਨਵੀਆਂ ਟੀ-ਸ਼ਰਟਾਂ ਪਾ ਲਈਆਂ ਆਪਾਂ ਵੀ। ਤੇ ਆਹ ਸੀਗਾ ਆਪਣਾ ਜਿੱਥੇ ਆਪਾਂ ਰਾਤ ਰੁਕੇ ਸੀਗੇ ਤੇ ਹੁਣ ਵੀ ਆਪਾਂ ਵਿਸ਼ਰਾਮ ਕੀਤਾ ਸੀਗਾ ਤੇ ਵਧੀਆ ਨੀਂਦ ਆਈ ਤੇ ਵਧੀਆ ਰੈਸਟ ਹੋ ਗਈ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ ਗੁਰੂ ਜੀ ਤੋਂ ਆਗਿਆ ਲੈ ਕੇ। ਤੇ ਇੱਥੋਂ ਦੇ ਸੇਵਾਦਾਰ ਜੀ ਆਪਾਂ ਮਿਲਾਨੇ ਤੁਹਾਨੂੰ ਸੇਵਾਦਾਰਾਂ ਨਾਲ ਵੀ। ਸਤਿ ਸ੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸੋਹਣ ਸਿੰਘ ਹੈ ਜੀ।
ਸੋਹਣ ਸਿੰਘ।
ਹਾਂਜੀ ਹਾਂਜੀ।
ਤੇ ਤੁਸੀਂ ਪੰਜਾਬ ਤੋਂ ਜਾਂ ਇੱਥੋਂ ਹੀ ਹੋ ਜੀ?
ਨਹੀਂ, ਇੱਥੇ ਹੀ ਹੈ ਜੀ।
ਇੱਥੋਂ ਹੀ ਹੋ ਜੀ। ਚਲੋ, ਪੰਜਾਬੀ ਵਧੀਆ ਬੋਲ ਲੈਂਦੇ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ। ਤੇ ਸਤਿ ਸ੍ਰੀ ਅਕਾਲ ਮਾਤਾ ਜੀ। ਹੋਰ ਠੀਕ ਹੋ ਮਾਤਾ ਜੀ? ਤੇ ਮਾਤਾ ਜੀ ਗੰਢੇ ਟੋਟਾ ਚੀਰੀ ਜਾਂਦੇ ਆ, ਦਾਲ ਵੀ ਬਣਾਉਣੀ ਆ। ਤੇ ਸਤਿ ਸ੍ਰੀ ਅਕਾਲ ਵੀਰੇ, ਹੋਰ ਠੀਕ ਹੈ? ਕੀ ਨਾਮ ਆ ਤੁਹਾਡਾ?
ਰਣਜੀਤ ਸਿੰਘ।
ਰਣਜੀਤ ਸਿੰਘ। ਕਿਹੜੀ ਕਲਾਸ ਚ ਪੜ੍ਹਦੇ ਹੋ?
ਏਟ।
ਅੱਠ। ਚਲੋ ਵਧੀਆ, ਮਨ ਲਾ ਕੇ ਪੜ੍ਹੀ ਵੀਰੋ, ਸਾਡੇ ਵਾਂਗੂ ਕਿਤੇ ਵਿਹਲੇ ਨਾ ਰਹਿ ਜੀ। ਤੇ ਚਲੋ ਆਪਾਂ ਚੱਲਦੇ ਆ, ਅੱਗੇ ਦਾ ਸਫ਼ਰ ਤੈਅ ਕਰਦੇ ਆ। ਅੱਜ ਹੁਣ ਆਪਾਂ ਜਾਣਾਗਾ ਵਰਿੰਦਾਵਨ। ਇੱਥੋਂ ਵਰਿੰਦਾਵਨ ਅੱਠ ਪਤਾ ਨਹੀਂ ਨੌਂ ਕਿਲੋਮੀਟਰ ਆ। ਤੇ ਚੱਲਦੇ ਆ ਆਪਾਂ, ਜਲਦੀ ਪਹੁੰਚ ਜਾਂਗੇ। ਤੇ ਅੱਜ ਵੀਡੀਓ ਇੰਨੀ ਕੋਈ ਖਾਸ ਬਣੀ ਨਹੀਂ ਕਿਉਂਕਿ ਆਪਣਾ ਰੈਸਟ ਡੇ ਹੀ ਸੀਗਾ ਅੱਜ। ਤੇ ਵਰਿੰਦਾਵਨ ਜਾ ਕੇ ਤੁਹਾਨੂੰ ਦਿਖਾਉਣੇ ਆ ਵਧੀਆ ਜਿਹਾ ਕੰਟੈਂਟ, ਤੇ ਵੀਡੀਓ ਦੇ ਨਾਲ ਬਣੇ ਰਹੋ। ਚਲੋ ਵਰਿੰਦਾਵਨ। ਵਾਹਿਗੁਰੂ। ਤੇ ਬਿੱਟੂ ਬਾਈ, ਚੱਲੀਏ ਫਿਰ ਆਪਾਂ ਵਰਿੰਦਾਵਨ ਨੂੰ?
ਹਾਂਜੀ ਹਾਂਜੀ, ਚਲੋ। ਸਤਿ ਸ੍ਰੀ ਅਕਾਲ ਸਰ।
ਤੇ ਆਪਾਂ ਸਵੇਰ ਦੀ ਆਪਣੀ ਸਤਿ ਸ੍ਰੀ ਅਕਾਲ ਵੀ ਰਹਿੰਦੀ ਆ।
ਸਤਿ ਸ੍ਰੀ ਅਕਾਲ ਨੇ। ਆ ਜਾਓ ਬਾਈ, ਆ ਜਾਓ, ਆ ਜਾਓ।
ਚਲੋ ਪਹਿਲਾਂ ਬਾਈ ਪੀ ਵਾਲੇ ਨੂੰ ਅੱਗੇ ਵਧਣ ਦਿਓ, ਫਿਰ ਆਪਾਂ ਸਤਿ ਸ੍ਰੀ ਅਕਾਲ ਕਰਦੇ ਹਾਂ ਜੀ।
ਸਤਿ ਸ੍ਰੀ ਅਕਾਲ ਫੇਰ ਵਿਚਾਲੇ ਰਹਿ ਗਈ।
ਤੇ ਲੋ ਬਿੱਟੂ ਬਾਈ ਜੀ, ਹੁਣ ਇੱਥੇ ਖੜ ਕੇ ਸਤਿ ਸ੍ਰੀ ਅਕਾਲ ਬੁਲਾ ਦਿਓ।
ਹੁਣ ਆ ਗਿਆ ਜੀ ਆਪਾਂ ਮਥੁਰਾ ਦੇ ਵਿੱਚ ਤੇ ਹੁਣ ਇਸ ਵੇਲੇ ਜਾ ਰਹੇ ਹਾਂ ਵਰਿੰਦਾਵਨ। ਟਾਈਮ ਸਾਢੇ ਪੰਜ ਹੋ ਗਏ ਮੇਰੇ ਖਿਆਲ ਨਾਲ, ਅੱਠ ਨੂੰ ਹੋ ਗਿਆ।
ਸਾਡੇ ਤੇ ਠੰਡਾ ਮੌਸਮ ਹੈ ਜੀ।
ਤੇ ਚਲੋ ਫਿਰ ਖਿੱਚ ਲਓ ਗੱਡੀਆਂ।
ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਾਰੀਆਂ ਸੰਗਤਾਂ ਨੂੰ ਵੀ।
ਹੋਰ ਬਾਈ ਠੀਕ ਹੋ?
ਹਾਂ, ਵਧੀਆ, ਚੜ੍ਹਦੀ ਕਲਾ ਜੀ ਬਾਈ ਜੀ।
ਚਲੋ ਫਿਰ ਖਿੱਚੋ ਅੱਗੇ ਨੂੰ ਪੈਂਟਾ, ਚੱਲੀਏ ਵਰਿੰਦਾਵਨ।
ਹਾਂਜੀ।
ਤੇ ਚੱਲਦੇ ਆਂ ਜੀ ਆਪਾਂ ਵਰਿੰਦਾਵਨ ਨੂੰ। ਸਾਈਕਲਾਂ ਦੇ ਪੈਡਲ ਟੁੱਚਕ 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 ਹੋ ਗਏ ਆ ਜੀ। ਤੇ ਚਲੋ ਮਿਲਦੇ ਆ ਫਿਰ ਅਗਲੀ ਵਰਿੰਦਾਵਨ ਵਾਲੀ ਸੜਕ ਤੇ।
ਹਾਏ।
ਆਏ
ਆਲ ਇੰਡੀਆ।
All India. Vrindavan ਵਾਲੇ ਰੋਡ ਤੇ ਜੀ ਇੱਕ ਮੰਦਿਰ, ਇਸ ਮੰਦਿਰ ਦਾ ਨਾਮ ਆ ਜੀ ਬਿਰਲਾ ਮੰਦਿਰ, ਤੇ ਇਸ ਨੂੰ ਭਗਵਤ ਗੀਤਾ ਮੰਦਿਰ ਵੀ ਕਹਿ ਦਿੰਦੇ ਆ। ਇਹ ਭਗਵਾਨ ਵਿਸ਼ਨੂੰ ਦਾ ਜੀ ਭਗਵਤੀ ਮੰਦਿਰ ਇਸ ਲਈ ਕਿਹਾ ਜਾਂਦਾ ਹੈਗਾ ਕਿਉਂਕਿ ਇਹਦੀਆਂ ਦੀਵਾਰਾਂ ਤੇ ਗੀਤਾ ਲਿਖੀ ਹੋਈ ਹੈ ਜੀ। ਤੇ ਚਲੋ ਅੰਦਰ ਤੁਹਾਨੂੰ ਕਰਾਉਣੇ ਆ ਦਰਸ਼ਨ ਤੇ ਨਾਲੇ ਖੁਦ ਕਰਦੇ ਆ।
ਤੇ ਚਲੋ ਜੀ, ਕਰਦੇ ਆ ਮੰਦਿਰ ਦੇ ਦਰਸ਼ਨ ਤੇ ਨਾਲੇ ਤੁਸੀਂ ਕਰਿਓ ਸਾਰੇ ਜਣੇ। ਜੋ ਆਪਾਂ ਭਗਵਤ ਗੀਤਾ ਦਾ ਜ਼ਿਕਰ ਕੀਤਾ ਸੀਗਾ ਵੀ ਇਹਦੀ ਹਰ ਦੀਵਾਰ ਤੇ ਭਗਵਤ ਗੀਤਾ ਲਿਖੀ ਹੋਈ ਹੈ ਜੀ। ਭਗਵਤ ਗੀਤਾ ਦੇ ਵਿੱਚ ਆਪਣੇ ਦਸਵੇਂ ਪਾਤਸ਼ਾਹ ਗੁਰੂ ਜੀ ਗੁਰੂ ਗੋਬਿੰਦ ਸਿੰਘ ਜੀ ਦਾ ਜ਼ਿਕਰ ਵੀ ਹੈ ਜੀ, ਜੋ ਭਗਵਤ ਗੀਤਾ ਮੰਦਿਰ ਦੇ ਦੀਵਾਰ ਤੇ ਇਤਿਹਾਸ ਲੱਗਿਆ ਹੋਇਆ ਜੀ। ਮੰਦਿਰ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਹੋ ਹੀ ਗਿਆ ਤੇ ਤੁਸੀਂ ਦਰਸ਼ਨ ਵੀ ਕਰ ਲਿਆ ਮੰਦਿਰ ਦੇ। ਤੇ ਹੁਣ ਤੁਸੀਂ ਦੇਖ ਲਓ ਆਸਾ ਪਾਸਾ ਮੰਦਿਰ ਦਾ ਵਿਊ ਚੈੱਕ ਕਰ ਲਓ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੇ ਤਰੀਕੇ ਨਾਲ ਮੰਦਿਰ ਡਿਜ਼ਾਈਨ ਕੀਤਾ ਹੋਇਆ ਜੀ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਮੰਦਿਰ, ਭਗਵਤ ਗੀਤਾ ਮੰਦਿਰ, ਜਿਸ ਨੂੰ ਬਿਰਲਾ ਮੰਦਿਰ ਕਿਹਾ ਜਾਂਦਾ ਜੀ। ਮੰਦਿਰ ਦਾ ਤੁਸੀਂ ਸਾਰਾ ਆਸਾ ਪਾਸਾ ਦੇਖ ਲਿਆ ਤੇ ਅਸੀਂ ਵੀ ਦੇਖ ਲਿਆ ਜੀ। ਬਹੁਤ ਹੀ ਖੂਬਸੂਰਤੀ ਮੰਦਿਰ ਹੈ ਜੀ, ਜਿਸ ਤੇ ਪੁਰਾਣੇ ਰਾਜੇ ਮਹਾਰਾਜੇ ਸਵਾਰੀ ਕਰਿਆ ਕਰਦੇ ਸੀ ਤੇ ਯੁੱਧ ਲੜਿਆ ਕਰਦੇ ਸੀ। ਇਸ ਮੰਦਿਰ ਦੇ ਵਿੱਚ ਛੋਟਾ ਮੋਟਾ ਬਾਜ਼ਾਰ ਵੀ ਹੈ ਜੀ, ਜੋ ਤੁਸੀਂ ਖਰੀਦਦਾਰੀ ਵੀ ਕਰ ਸਕਦੇ ਹੋ। ਤੇ ਚਲੋ ਚੱਲਦੇ ਹਾਂ ਫਿਰ ਜੀ ਵਰਿੰਦਾਵਨ। ਮਥੁਰਾ ਤੋਂ ਜਾਂਦਾ ਹੋਇਆ ਵਰਿੰਦਾਵਨ ਰੋਡ, ਇਸ ਰੋਡ ਤੇ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦੀ ਆ ਤੇ ਸਾਈਕਲ ਸਾਨੂੰ ਕੱਢਣ ਨੂੰ ਬਹੁਤ ਟਾਈਮ ਲੱਗ ਗਿਆ ਜੀ। ਤੇ ਚਲੋ ਕੋਈ ਗੱਲ ਨਹੀਂ, ਚੱਲਦੇ ਆਂ। ਪ੍ਰੇਮ ਮੰਦਰ ਰਹਿ ਗਿਆ ਜੀ ਚਾਰ ਕਿਲੋਮੀਟਰ। ਕੈਸੇ ਹੋ? ਵਧੀਆ ਹੈ। ਰੇਸ ਲਗਾਨੀ ਹੈ ਰੇਸ? ਅਰੇ ਲਗਾਓ, ਚਲੋ।
ਹਾਰ ਗਏ ਯਾਰ ਆਪ, ਹਾਰ ਗਏ ਆਪ। ਜਿੱਦਾਂ ਤੁਸੀਂ ਜਨਮ ਭੂਮੀ ਮੰਦਿਰ ਦੇ ਵਿੱਚ ਵੀ ਦੇਖਿਆ ਸੀ ਕਿ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਗਾ, ਉੱਥੇ ਗੁਰੂ ਜੀ ਦਾ, ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀਗਾ ਜੀ। ਤੇ ਵਰਿੰਦਾਵਨ ਵੀ ਉੱਦਾਂ ਹੀ ਉਸ ਤੋਂ ਵੀ ਜ਼ਿਆਦਾ ਇਕੱਠ ਰਹਿੰਦਾ ਗਾ। ਤੁਸੀਂ ਰੋਡਾਂ ਤੇ ਵੀ ਲੋਕ ਦੇਖ ਸਕਦੇ ਹੋ, ਛੋਟੇ-ਮੋਟੇ ਮੰਦਿਰਾਂ ਦੇ ਵਿੱਚ ਵੀ ਬਹੁਤ ਇਕੱਠ ਹੁੰਦਾ ਗਾ। ਵਰਿੰਦਾਵਨ ਰੋਡ ਤੇ ਇੱਕ ਹੋਰ ਮੰਦਿਰ ਆਇਆ ਜੀ, ਸ਼੍ਰੀ ਪਾਗਲ ਬਾਬਾ ਮੰਦਿਰ। ਤੇ ਚਲੋ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਨਾਲੇ ਦਰਸ਼ਨ ਕਰਾਉਣੇ ਆ ਤੇ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਦਾ ਮੰਦਿਰ ਆ ਜੀ। ਮੰਦਿਰ ਦਾ ਸਰੋਵਰ ਸਾਹਿਬ। ਤੇ ਚਲੋ ਅੱਗੇ ਵੱਲ ਨੂੰ ਚੱਲਦੇ ਆ, ਨਾਲੇ ਮੰਦਿਰ ਦਾ ਇਤਿਹਾਸ ਜਾਣੂ ਹੁੰਨੇ ਆ, ਨਾਲੇ ਜਾਣੂ ਕਰਾਉਣੇ ਆ ਤੇ ਨਾਲੇ ਦਰਸ਼ਨ ਕਰਦੇ ਆ ਜੀ। ਕਰੋ ਜੀ ਦਰਸ਼ਨ। ਪਾਗਲ ਬਾਬਾ ਮੰਦਿਰ। ਤੇ ਮੰਦਿਰ ਦੀ ਤੁਸੀਂ ਖੂਬਸੂਰਤੀ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਮੰਦਿਰ ਬਣਾਇਆ ਗਿਆ ਹੈਗਾ। ਤੇ ਪਾਗਲ ਬਾਬਾ ਜੀ, ਜੋ ਬਾਬਾ ਜੀ ਦਾ ਅਸਲੀ ਨਾਮ ਸੀਗਾ ਉਹ ਸੀਗਾ ਲੀਲਾ ਚੰਦ। ਤੇ ਜਿਹੜਾ ਪਾਗਲ ਬਾਬਾ ਨਾਮ ਰੱਖਿਆ ਗਿਆ ਸੀਗਾ ਉਹ ਲੋਕਾਂ ਦੁਆਰਾ ਰੱਖਿਆ ਗਿਆ ਸੀਗਾ, ਕਿਉਂਕਿ ਬਾਬਾ ਜੀ ਨਾ ਤਾਂ ਕਿਸੇ ਨਾਲ ਬੋਲਦੇ ਚਾਲਦੇ ਸੀਗੇ ਜ਼ਿਆਦਾ ਤੇ ਨਾ ਹੀ ਕਿਸੇ ਨਾਲ ਗੱਲਬਾਤ ਕਰਦੇ ਸੀਗੇ। ਆਪਣੀ ਮਸਤੀ ਦੇ ਵਿੱਚ ਮਗਨ ਰਹਿਣਾ, ਆਪਣੀ ਭਗਤੀ ਦੇ ਵਿੱਚ ਮਗਨ ਰਹਿਣਾ, ਇਦਾਂ ਦਾ ਬਾਬਾ ਦਾ ਕੁਝ ਬਿਹੇਵੀਅਰ ਸੀਗਾ। ਤੇ ਇਸ ਕਰਕੇ ਲੋਕਾਂ ਨੇ ਬਾਬਾ ਜੀ ਨੂੰ ਪਾਗਲ ਬਾਬਾ ਜੀ ਕਹਿਣ ਲੱਗੇ। ਤੇ ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਇਹ ਮੰਦਿਰ। ਇਸ ਮੰਦਿਰ ਦੀ ਜਦੋਂ ਸਥਾਪਨਾ ਹੋਈ ਸੀਗੀ ਜੀ, ਜਦੋਂ ਇਹ ਮੰਦਿਰ ਬਣਨ ਲੱਗਿਆ ਸੀਗਾ, ਉੱਨੀ ਸੌ ਅੱਸੀ ਦੇ ਵਿੱਚ ਇਹ ਮੰਦਿਰ ਬਣਨਾ ਸਟਾਰਟ ਹੋ ਚੁੱਕਿਆ ਸੀਗਾ। ਤੇ ਇਸ ਮੰਦਿਰ ਨੂੰ ਬਣਨ ਦੇ ਲਈ, ਪੂਰਾ ਕੰਪਲੀਟ ਹੋਣ ਦੇ ਲਈ ਲੱਗੇ ਸੀਗੇ ਜੀ ਸੱਤ ਅੱਠ ਸਾਲ। ਤੇ ਉੱਨੀ ਸੌ ਸਤਾਸੀ, ਉੱਨੀ ਸੌ ਅਠਾਸੀ ਦੇ ਵਿੱਚ ਇਹ ਮੰਦਿਰ ਬਣ ਕੇ ਪੂਰਾ ਤਿਆਰ ਹੋ ਗਿਆ ਸੀਗਾ ਤੇ ਲੋਕਾਂ ਦੀ ਭੀੜ ਇੱਥੇ ਪੈਣ ਲੱਗੀ ਸੀਗੀ ਜੀ। ਇੰਨਾ ਕੀ ਇਤਿਹਾਸ ਹੈ ਇਸ ਮੰਦਿਰ ਦਾ ਜੀ। ਤੇ ਚਲੋ ਆਪਾਂ ਚੱਲਦੇ ਹਾਂ ਫਿਰ ਅੱਗੇ ਵੱਲ ਨੂੰ ਵਰਿੰਦਾਵਨ। ਮੰਦਿਰ ਦੇ ਵਿੱਚ ਰਹਿਣ ਸਹਿਣ ਲਈ ਵੀ ਵਧੀਆ ਪ੍ਰਬੰਧ ਹੈ ਜੀ, ਵਧੀਆ ਰੂਮ ਨੇ ਸਾਰੇ, ਤੇ ਤੁਸੀਂ ਰੂਮ ਲੈ ਕੇ ਵੀ ਇੱਥੇ ਰਹਿ ਸਕਦੇ ਹੋ।
ਪਹੁੰਚ ਗਏ ਜੀ ਵਰਿੰਦਾਵਨ, ਤੇ ਵਰਿੰਦਾਵਨ ਦਾ ਥੋੜਾ ਜਿਹਾ ਆਪਾਂ ਤੁਹਾਨੂੰ ਇਤਿਹਾਸ ਵੀ ਦੱਸ ਦਈਏ। ਤੇ ਸੋਲ੍ਹਵੀਂ ਤੇ ਸਤਾਰ੍ਹਵੀਂ ਸ਼ਤਾਬਦੀ ਪੰਦਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਵਰਿੰਦਾਵਨ ਦਾ ਨਿਰਮਾਣ ਹੋਇਆ ਸੀਗਾ ਜੀ। ਵਰਿੰਦਾਵਨ ਦੀਆਂ ਭੀੜੀਆਂ ਭੀੜੀਆਂ ਗਲੀਆਂ ਦੇ ਵਿੱਚੋਂ ਜਾਈ ਜਾਂਦੇ ਸੀਗੇ ਅੱਗੇ ਗੁਰਦੁਆਰਾ ਸਾਹਿਬ ਵੱਲ ਨੂੰ, ਤੇ ਨਾਲ ਹੀ ਮਿਲਿਆ ਆਪਾਂ ਪੰਜਾਬੀ ਭਰਾ ਜੋ ਲੁਧਿਆਣੇ ਤੋਂ ਆ ਜੀ। ਸਤਿ ਸ੍ਰੀ ਅਕਾਲ ਬਾਈ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਬੇਅੰਤ ਸਿੰਘ, ਲੁਧਿਆਣਾ ਤੋਂ। ਤੇ ਹੋਰ ਸਾਰੇ ਠੀਕ ਠਾਕ ਹੋ ਬਾਈ? ਤੇ ਬਾਈ ਨੇ ਆਪਾਂ ਨੂੰ ਰਹਿਣ ਸਹਿਣ ਦਾ ਥਾਂ ਦੱਸਤਾ ਵੀ ਇੱਥੇ ਗੁਰਦੁਆਰਾ ਸਾਹਿਬ ਆ, ਤੁਸੀਂ ਉਸ ਦੇ ਵਿੱਚ ਜਾਓ, ਉੱਥੇ ਉੱਥੇ ਤੁਹਾਨੂੰ ਰਹਿਣ ਲਈ ਵਧੀਆ ਵਿਵਸਥਾ ਮਿਲੂਗੀ ਤੇ ਲੰਗਰ ਪਾਣੀ ਵੀ ਮਿਲੂਗਾ। ਤੇ ਚਲੋ ਬਾਈ ਦੇ ਬੋਲਾਂ ਦੇ ਉੱਤੇ ਚੱਲਦੇ ਆ ਫਿਰ। ਸਤਿ ਸ੍ਰੀ ਅਕਾਲ ਬਾਈ। ਤੇ ਚੱਲਦੇ ਆ ਫਿਰ ਜੀ ਆਪਾਂ ਗੁਰਦੁਆਰਾ ਸਾਹਿਬ। ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਗੁਰੂ ਨਾਨਕ ਟਿੱਲਾ, ਵਰਿੰਦਾਵਨ ਮਥੁਰਾ। ਤੇ ਚੱਲਦੇ ਆ ਗੁਰਦੁਆਰਾ ਸਾਹਿਬ ਤੇ ਨਾਲੇ ਦਰਸ਼ਨ ਕਰਦੇ ਆ ਤੇ ਨਾਲੇ ਦਰਸ਼ਨ ਤੁਹਾਨੂੰ ਕਰਾਉਣੇ ਆ ਤੇ ਨਾਲੇ ਆਪਾਂ ਰਹਿਣ ਸਹਿਣ ਦਾ ਪਤਾ ਕਰ ਲਈਏ। ਗੁਰਦੁਆਰਾ ਸਾਹਿਬ ਨਾਨਕ ਟਿੱਲਾ, ਤੇ ਸਭ ਤੋਂ ਪਹਿਲਾਂ ਜੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰੀਏ ਜੀ। ਤੇ ਆਟੋ ਬੁੱਕ ਕਰਕੇ ਹੁਣ ਆਪਾਂ ਚੱਲੇ ਆ ਜੀ ਇਸਕੌਨ ਮੰਦਿਰ, ਤੇ ਜੋ ਵੀ ਇਤਿਹਾਸ ਹੋਇਆ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਚਲੋ ਚੱਲਦੇ ਆ ਜੀ ਇਸਕੌਨ ਮੰਦਿਰ। ਬਈ ਪੱਗ ਦੀ ਇੰਨੀ ਪਛਾਣ ਆ ਕਿ ਆਪਾਂ ਨੂੰ ਪੰਜਾਬੀ ਬੰਦੇ ਦੂਰੋਂ ਹੀ ਪਛਾਣ ਲੈਂਦੇ ਆ। ਤੇ ਆਪਾਂ ਨੂੰ ਬਾਈ ਮਿਲ ਗਏ ਜਲੰਧਰ ਵਾਲੇ। ਹੋਰ ਬਾਈ ਜੀ ਕੀ ਹਾਲ ਚਾਲ ਨੇ? ਕੀ ਨਾਮ ਆ ਜੀ ਬਾਈ ਤੁਹਾਡਾ? ਅਰਸ਼। ਬਹੁਤ ਵਧੀਆ ਲੱਗਿਆ ਵਰਿੰਦਾਵਨ ਦੇ ਵਿੱਚ ਆ ਕੇ ਪੰਜਾਬੀ ਬਾਈ ਨੂੰ ਮਿਲਣਾ।
तो ये दीक्षा दे रहे हैं ना, ये आगे चलती है ना, ये सामने इनका वो है।
ਇਸਕੌਨ ਮੰਦਿਰ ਦੇ ਗੇਟ ਦੇ ਵਿੱਚ ਹੀ ਜੀ ਇਧਰਲੇ ਪਾਸੇ ਜੋੜਾ ਘਰ ਆ ਤੇ ਉਸ ਤੋਂ ਹੀ ਅੱਗੇ ਲਗਜ਼ ਰੂਮ, ਤੁਸੀਂ ਇੱਥੇ ਬੈਗ ਜਮ੍ਹਾਂ ਕਰਾ ਸਕਦੇ ਹੋ। ਕੁਝ ਵੀ ਤੁਹਾਡੇ ਕੋਲ ਸਮਾਨ ਆ, ਸਮਾਨ ਤੁਹਾਡਾ ਅੰਦਰ ਨਹੀਂ ਜਾਊਗਾ, ਸਮਾਨ ਤੁਹਾਡਾ ਇੱਥੇ ਹੀ ਜਮ੍ਹਾਂ ਹੋ ਜਾਊਗਾ। ਇੱਥੇ ਸਮਾਨ ਜਮ੍ਹਾਂ ਕਰਾ ਕੇ ਤੇ ਤੁਸੀਂ ਅੱਗੇ ਮੰਦਿਰ ਦੇ ਦਰਸ਼ਨ ਕਰਨ ਜਾਓਗੇ ਜੀ। ਮੰਦਿਰ ਦੇ ਅੰਦਰ ਵੜਦਿਆਂ ਸਾਰ ਹੀ ਜੀ ਦੁਕਾਨਾਂ ਨੇ ਕਿਤਾਬਾਂ ਦੀਆਂ, ਜੋ ਇੱਥੋਂ ਦੇ ਇਤਿਹਾਸ ਨਾਲ ਕਨੈਕਟਡ ਕਿਤਾਬਾਂ ਨੇ ਜੀ, ਗੁਰੂਆਂ ਪੀਰਾਂ ਦੇ ਨਾਲ ਕਨੈਕਟਡ ਆ ਕਿਤਾਬਾਂ, ਉਹਨਾਂ ਦਾ ਇਤਿਹਾਸ ਲਿਖਿਆ ਹੋਇਆ। ਤੁਸੀਂ ਇੱਥੇ ਕਿਤਾਬ ਲੈ ਕੇ ਤੁਸੀਂ ਪੜ੍ਹ ਵੀ ਸਕਦੇ ਹੋ ਕਿਤਾਬਾਂ ਨੂੰ, ਇੱਥੋਂ ਦਾ ਇਤਿਹਾਸ। ਤੋ ਚਲੋ ਚੱਲਦੇ ਹਾਂ ਅੱਗੇ ਵੱਲ ਨੂੰ। ਅਸੀਂ ਆ ਗਏ ਜੀ ਇਸਕੌਨ ਮੰਦਿਰ, ਸ਼੍ਰੀ ਸ਼੍ਰੀ ਕ੍ਰਿਸ਼ਨਾ ਬਲਰਾਮ ਮੰਦਿਰ।
ਇਹਦੀ ਜਿਹੜੀ ਸਥਾਪਨਾ ਸੀ ਉਹ ਅਭੇ ਚਰਨਾਰਵਿੰਦ ਭਗਤੀ ਵੇਦਾਂਤ ਸਵਾਮੀ ਪ੍ਰਭੂਪਾਦ ਜੀ ਨੇ ਕਰੀ ਸੀ ਤੇ ਬਹੁਤ ਹੀ ਸੋਹਣਾ ਮੰਦਿਰ ਇਹ ਕ੍ਰਿਸ਼ਨ ਭਾਵਨਾ ਭਾਵਨਾ ਅੰਮ੍ਰਿਤ ਸੰਘ, ਜਿੱਥੇ ਕ੍ਰਿਸ਼ਨਾ ਕੌਂਸ਼ੀਅਸਨੈਸ ਫੋਲੋ ਕਰੀ ਜਾਂਦੀ ਹੈ ਜੀ। ਚਲੋ ਅੰਦਰ ਦਰਸ਼ਨ ਕਰਾਈਏ ਚੈਤਨਿਆ ਮਹਾਪ੍ਰਭੂ ਦੇ, ਨਿਤਿਆਨੰਦਾ ਪ੍ਰਭੂ ਦੇ ਤੇ ਹੋਰ ਆਪਣੇ ਵਿਗ੍ਰਹਿ ਕ੍ਰਿਸ਼ਨ ਬਲਰਾਮ ਜੀ ਦੇ।
ਜਿਵੇਂ ਕਿ ਤੁਹਾਨੂੰ ਇਤਿਹਾਸ ਨਿਸ਼ੂ ਬਾਈ ਨੇ ਦੱਸ ਹੀ ਦਿੱਤਾਗਾ, ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਦਰਸ਼ਨ ਕਰਦੇ ਹਾਂ ਤੇ ਨਾਲੇ ਦਰਸ਼ਨ ਕਰਾਉਣੇ ਆ। ਵੀਡੀਓ ਦੇ ਨਾਲ ਬਣੇ ਰਹੋ। ਚਲੋ ਕਰਦੇ ਹਾਂ ਦਰਸ਼ਨ ਜੀ। ਤੇ ਜਿਵੇਂ ਕਿ ਇਸ ਮੰਦਿਰ ਨੂੰ ਅੰਗਰੇਜ਼ਾਂ ਦਾ ਮੰਦਿਰ ਵੀ ਕਿਹਾ ਜਾਂਦਾ ਗਾ, ਇੱਥੇ ਜ਼ਿਆਦਾਤਰ ਆਉਣ ਵਾਲੇ ਅੰਗਰੇਜ਼ ਵੀ ਹੁੰਦੇ ਆ ਤੇ ਹਿੰਦੂ ਵੀ ਹੁੰਦੇ ਆ, ਤੇ ਸਭ ਤੋਂ ਜ਼ਿਆਦਾ ਮਾਤਰਾ ਦੇ ਵਿੱਚ ਇੱਥੇ ਕਹਿੰਦੇ ਅੰਗਰੇਜ਼ ਆਏ ਜਾਂਦੇ ਆ ਜੀ। ਤੇ ਇੱਥੋਂ ਦਾ ਅੰਗਰੇਜ਼ਾਂ ਦਾ ਡਾਂਸ ਜੋ ਆਪਣੇ ਪੀਰ ਬਾਬਿਆਂ ਨੂੰ ਮਨਾਉਣ ਲਈ ਜੀ ਇਹ ਕਰਦੇ ਆ। ਕਰੋ ਜੀ ਸਾਰੇ ਜਣੇ ਦਰਸ਼ਨ।
ਇਹ ਨੇ ਜੀ ਚੈਤਨਿਆ ਮਹਾਪ੍ਰਭੂ ਤੇ ਨਿਤਿਆਨੰਦਾ ਪ੍ਰਭੂ, ਜਿਨ੍ਹਾਂ ਨੂੰ ਗੌਰਾਂਗ ਪ੍ਰਭੂ ਵੀ ਕਿਹਾ ਜਾਂਦਾ ਜੀ।
ਇਹ ਨੇ ਜੀ ਚੈਤਨਿਆ ਮਹਾਪ੍ਰਭੂ, ਜਿਨ੍ਹਾਂ ਬਹੁਤ ਸੋਹਣੀ ਆਵਾਜ਼ ਬਾਬਾ ਜੀ ਦੀ। ਸਭ ਦਾ ਆਪਦਾ ਆਪਦਾ ਤਰੀਕਾ ਆਪਣੇ ਗੁਰੂ ਪਿਤਾ ਨੂੰ ਮਨਾਉਣਾ, ਤੇ ਇਹਨਾਂ ਦਾ ਆਹ ਤਰੀਕਾ ਜੋ ਆਪਣੇ ਨੱਚ ਕੇ ਆਪਣੇ ਗੁਰੂ ਨੂੰ ਮਨਾਉਂਦੇ ਆ ਜੀ।
ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਜੀ ਵੀ ਇੱਥੇ ਆਉਣ ਦੀ ਮਾਤਰਾ ਅੰਗਰੇਜ਼ਾਂ ਦੀ ਵੀ ਬਹੁਤ ਜ਼ਿਆਦਾ ਹੈਗਾ ਤੇ ਅੰਗਰੇਜ਼ ਵੀ ਤੁਸੀਂ ਦੇਖ ਸਕਦੇ ਹੋ ਜੀ। ਰਾਧੇ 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 ਰਾਧੇ, ਜੈ ਰਾਧੇ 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 ਰਾਧੇ। ਕ੍ਰਿਸ਼ਨ ਜੀ ਦੇ ਦਰਸ਼ਨ ਤੁਸੀਂ ਕਰ ਲਿਆ ਜੀ ਤੇ ਹੁਣ ਆਪਾਂ ਨਿਸ਼ੂ ਬਾਈ ਕਹਿੰਦਾ ਉੱਪਰ ਹੋਰ ਇੱਕ ਮੰਦਿਰ ਆ, ਆਪਾਂ ਉੱਥੇ ਵੀ ਚੱਲਦੇ ਆ, ਉੱਥੇ ਵੀ ਤੁਹਾਨੂੰ ਦਰਸ਼ਨ ਦਰਸ਼ਨ ਕਰਾਉਣੇ ਆ। ਤੇ ਪਹਿਲਾਂ ਤੁਸੀਂ ਸਾਰੇ ਜਣਿਆਂ ਨੇ ਸ਼੍ਰੀ ਕ੍ਰਿਸ਼ਨ ਜੀ ਦੇ ਦਰਸ਼ਨ ਕਰ ਲਿਆ ਤੇ ਹੁਣ ਜਿਨ੍ਹਾਂ ਨੇ ਮੰਦਿਰ ਬਣਵਾਇਆ ਸੀਗਾ ਉਹਨਾਂ ਦੇ ਵੀ ਦਰਸ਼ਨ ਕਰ ਲਓ। ਪ੍ਰਭੂਪਾਦ। ਇਹ ਜੋ ਤੁਸੀਂ ਦੇਖ ਰਹੇ ਹੋ ਜੀ, ਇਹ ਹੈ ਜੀ ਜਗਨਨਾਥ ਜੀ ਦਾ ਰਥ। ਇਹ ਆ ਗਿਆ ਜੀ ਪ੍ਰਭੂਪਾਦ ਜੀ ਦਾ ਮਿਊਜ਼ੀਅਮ, ਜੋ ਉਹਨਾਂ ਦੇ ਸਾਰੇ।
ਪ੍ਰਭੂਪਾਦ ਜੀ ਦਾ ਮਿਊਜ਼ੀਅਮ ਤੁਹਾਨੂੰ ਦਿਖਾਤਾ ਅੰਦਰੋਂ ਸਾਰਾ ਜੀ, ਤੇ ਮੈਨੂੰ ਇਸ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਸੀਗੀ ਤੇ ਤੁਹਾਨੂੰ ਸਾਰਾ ਅੰਦਰ ਦਾ ਵਿਊ ਚੈੱਕ ਕਰਵਾਤਾ ਮੈਂ ਜੀ, ਤੇ ਤੁਸੀਂ ਬਸ ਉਹੀ ਦੇਖ ਲਿਓ ਜੀ। ਇਸ ਮੰਦਿਰ ਦੇ ਅੰਦਰ ਬੇਕਰੀਆਂ ਵੀ ਬਣੀਆਂ ਹੋਈਆਂ ਨੇ, ਜਿਸ ਵਿੱਚ ਤੁਹਾਨੂੰ ਮਿੱਠੇ ਤੋਂ ਲੈ ਕੇ ਨਮਕੀਨ ਤੱਕ ਖਾਣ ਪੀਣ ਲਈ ਵੀ ਸਾਰਾ ਸਮਾਨ ਮਿਲ ਜੂਗਾ ਜੀ। ਇੱਧਰ ਦੀ ਲਾਈਨ ਲੱਗੀ ਹੋਈ ਹੈ ਜੀ ਪ੍ਰਸ਼ਾਦ ਵਾਲੀ। ਜਿਵੇਂ ਆਪਣੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਲਿਖਿਆ ਸੀਗਾ ਕਿ ਜਿੰਨਾ ਚਿਰ ਤੁਸੀਂ ਪ੍ਰਸ਼ਾਦ ਜਾਂ ਕੋਈ ਵੀ ਲੰਗਰ ਦੀ ਚੀਜ਼ ਨਹੀਂ ਖਾਓਗੇ, ਜਿੰਨੀ ਮਰਜ਼ੀ ਸੇਵਾ ਕਰ ਲਓ, ਤੁਹਾਡੀ ਸੇਵਾ ਕਦੇ ਕਬੂਲ ਨਹੀਂ ਹੋਊਗੀ। ਇਸ ਦੇ ਵਿੱਚ ਕੋਈ ਸੰਗ ਨਹੀਂ ਹੁੰਦੀ। ਪ੍ਰਸ਼ਾਦ ਹਰੇਕ ਚੀਜ਼ ਦਾ ਲੈਣਾ ਚਾਹੀਦਾ ਜੀ ਤੇ ਹਰੇਕ ਚੀਜ਼ ਦਾ ਲੰਗਰ ਛਕਣਾ ਚਾਹੀਦਾ। ਇੱਥੇ ਆ ਜੀ ਖਿਚੜੀ ਪ੍ਰਸ਼ਾਦ। ਹਰੀ ਬੋਲ ਹਰੀ ਬੋਲ, ਰਾਧੇ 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 ਰਾਧੇ। ਮੰਦਰ ਦੇ ਅੰਦਰ ਆਪਾਂ ਹੋਰ ਪਾਸੇ ਦੀ ਗਏ ਸੀਗੇ ਜੀ ਤੇ ਬਾਹਰ ਆਪਾਂ ਹੋਰ ਪਾਸੇ ਦੀ ਆਏ ਆ। ਐਗਜ਼ਿਟ ਗੇਟ, ਇਹ ਮੰਦਰ ਦਾ ਐਗਜ਼ਿਟ ਗੇਟ ਹੈ ਜੀ। ਇਸਕੋਨ ਮੰਦਰ ਦੇ ਦਰਸ਼ਨ ਤੁਸੀਂ ਕਰ ਲਿਆ ਜੀ ਤੇ ਆਪਾਂ ਵੀ ਦਰਸ਼ਨ ਕਰ ਲਿਆ। ਤੇ ਨਿਸ਼ੂ ਬਾਈ ਜਿਵੇਂ ਕਹਿ ਰਿਹਾਗਾ ਵੀ ਇੱਕ ਇੱਕ ਅੱਗੇ ਇੱਕ ਹੋਰ ਮੰਦਰ ਆ, ਆਪਾਂ ਉੱਥੇ ਵੀ ਚੱਲਦੇ ਆ ਜੀ, ਉੱਥੋਂ ਦੇ ਵੀ ਦਰਸ਼ਨ ਕਰਾਵਾਂਗੇ ਤੇ ਨਾਲੇ ਕਰਾਂਗੇ। ਚਲੋ ਫਿਰ ਜੀ ਚੱਲਦੇ ਆ ਅਗਲੇ ਮੰਦਰ 'ਚ। ਆਪਾਂ ਜਾ ਰਹੇ ਹਾਂ ਹੁਣ ਪ੍ਰੇਮ ਮੰਦਰ ਵੱਲ ਜੀ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਜਦੋਂ ਕਿਸੇ ਆਪਣੇ ਬਾਹਰਲੀ ਥਾਂ ਤੇ ਆਪਾਂ ਨੂੰ ਪੰਜਾਬੀ ਭਰਾ ਮਿਲ ਜਾਣ ਤੇ ਬੜਾ ਵਧੀਆ ਲੱਗਦਾਗਾ। ਤੇ ਆਪਾਂ ਨੂੰ ਇੱਕ ਪਹਿਲਾ ਪੰਜਾਬੀ ਭਰਾ ਮਿਲਿਆ ਸੀਗਾ, ਉਹ ਵੀ ਲੁਧਿਆਣੇ ਤੋਂ ਹੀ ਸੀਗਾ। ਤੇ ਇੱਕ ਪੰਜਾਬੀ ਭਰਾ ਆਪਣੇ ਨਾਲ ਆ ਜੀ, ਇਹ ਵੀ ਲੁਧਿਆਣੇ ਤੋਂ ਹੀ ਆ। ਤੇ ਚਾਰ ਪੰਜਾਬੀ ਭਰਾ ਆਪਾਂ ਨੂੰ ਹੋਰ ਮਿਲ ਗਏ, ਇਹ ਵੀ ਬਾਈ ਸਾਰੇ ਲੁਧਿਆਣੇ ਤੋਂ ਹੀ ਆ ਜੀ। ਤੇ ਸਤਿ ਸ੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ। ਭੁਪਿੰਦਰ ਕੁਮਾਰ, ਲੁਧਿਆਣਾ ਦਾ ਬਾਈ।
ਭੁਪਿੰਦਰ ਕੁਮਾਰ ਲੁਧਿਆਣਾ। ਤੇ ਆਪਣਾ ਬਾਈ ਜੀ?
ਜਗਜੀਤ ਸਿੰਘ ਲੁਧਿਆਣਾ।
ਜਗਜੀਤ ਸਿੰਘ ਲੁਧਿਆਣਾ। ਤੇ ਮਨਪ੍ਰੀਤ ਸਿੰਘ ਲੁਧਿਆਣਾ।
ਮਨਪ੍ਰੀਤ। ਜੱਸੀ ਜੱਸੀ।
ਜੱਸੀ ਸਿੰਘ ਲੁਧਿਆਣਾ। ਤੇ ਬਹੁਤ ਵਧੀਆ ਲੱਗਿਆ ਬਾਈ ਨਾਲ, ਬਾਈਆਂ ਨਾਲ ਮਿਲ ਕੇ। ਬਾਈਆਂ ਨੇ ਆਪਾਂ ਨੂੰ ਕਿਹਾ ਵੀ ਬਈ ਸੇਵਾ ਦੱਸੋ। ਮੈਂ ਕਿਹਾ ਬਾਈ ਤੁਸੀਂ ਇੰਨਾ ਸਾਨੂੰ ਟਾਈਮ ਦੇਤਾ ਤੇ ਇਸ ਤੋਂ ਉੱਤੇ ਸੇਵਾ ਕੀ ਹੋਊਗੀ ਜੀ। ਤੇ ਜਿਹੜਾ ਆਪਾਂ ਪਹਿਲਾਂ ਗੱਲ ਕਰਕੇ ਹਟੇ ਆ ਜੀ ਵੀ ਪ੍ਰੇਮ ਮੰਦਿਰ ਜਾ ਰਹੇ ਆ, ਤੇ ਪਿੱਛੇ ਹੁਣ ਸਾਨੂੰ ਗੁਰੂ ਘਰ ਜਾਣਾ ਪੈਣਾਗਾ, ਕਿਉਂਕਿ ਗੁਰੂ ਘਰ ਦਾ ਗੇਟ ਉਹ ਬੰਦ ਕਰਨ ਨੂੰ ਕਹਿ ਰਹੇ ਆ। ਆਪਾਂ ਜ਼ਿਆਦਾ ਲੇਟ ਹੋ ਗਏ ਆ। ਸਾਰੇ ਮੰਦਿਰਾਂ ਦੇ ਦਰਸ਼ਨ ਕਰਕੇ ਤੇ ਆਪਾਂ ਚੱਲੇ ਆ ਹੁਣ ਗੁਰੂ ਘਰ ਜੀ। ਤੇ ਗੁਰੂ ਘਰ ਜਾਣ ਲਈ ਆਪਾਂ ਕਰਾ ਲਈ ਕੈਬ ਬੁੱਕ, ਤੇ ਕੈਬ ਦਾ ਨਾਮ ਹੈਗਾ ਜੀ ਮਿੰਨੀ ਮੈਟਰੋ, ਤੇ ਜਿਹਨੂੰ ਫਿੱਟ ਫਿੱਟ ਜਾਂ ਟੈਂਪੂ ਵੀ ਕਹਿੰਦੇ ਆ। ਤੇ ਇਹ ਆਪਾਂ ਨੂੰ ਛੱਡੂਗੀ ਗੁਰੂ ਘਰ ਤੱਕ ਜੀ। ਤੇ ਚੱਲਦੇ ਆ ਗੁਰੂ ਘਰ ਸਾਹਿਬ। ਤੇ ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ। ਜਿਵੇਂ ਬਾਬਾ ਜੀ ਨੂੰ ਪਤਾ ਸੀਗਾ ਕਿ ਮੁੰਡਿਆਂ ਨੇ ਹਜੇ ਆਉਣਾਗਾ, ਤੇ ਉਹਨਾਂ ਨੇ ਗੇਟ ਖੋਲ ਕੇ ਰੱਖਿਆ। ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ, ਜੋ ਇੰਨਾ ਪਿਆਰ ਬਖਸ਼ਦੇ ਹੋ। ਤੋ ਚਲੋ ਚੱਲਦੇ ਹਾਂ ਗੁਰੂ ਘਰ। ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਹੈ ਜੀ, ਤੇ ਸਮਾਪਤੀ ਕਰਨ ਤੋਂ ਪਹਿਲਾਂ ਦੋ ਚਾਰ ਲਾਈਨਾਂ ਸ਼ਾਇਰੀ ਦੀਆਂ। ਕਈ ਬਾਈਆਂ ਦੇ ਮੈਸੇਜ ਆਈ ਜਾਂਦੇ ਸੀਗੇ ਕਿ ਬਾਈ ਅੱਜ ਕੱਲ੍ਹ ਸ਼ਾਇਰੀ ਦਾ ਜ਼ਿਕਰ ਨਹੀਂ ਹੁੰਦਾ ਤੁਹਾਡੇ ਬਲੌਗ ਦੇ ਵਿੱਚ, ਤੇ ਆਪਾਂ ਅੱਜ ਸ਼ਾਇਰੀ ਦਾ ਜ਼ਿਕਰ ਕਰਾਂਗੇ ਜੀ। ਤੇ ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਕਮੈਂਟ ਸਿਰ ਮੱਥੇ, ਤੇ ਸੁਣਿਓ ਫਿਰ ਸ਼ਾਇਰੀ। ਭੁੱਖ ਨੂੰ ਪੁੱਛਿਓ ਰੋਟੀ ਕੀ ਆ, ਸੱਪ ਨੂੰ ਪੁੱਛਿਓ ਸੋਟੀ ਕੀ ਆ, ਨੀਵੇਂ ਨੂੰ ਪੁੱਛਿਓ ਝੋਟੀ ਕੀ ਆ, ਤੇ ਖਰੇ ਨੂੰ ਪੁੱਛਿਓ ਖੋਟੀ ਕੀ ਆ, ਪਿਆਸ ਨੂੰ ਪੁੱਛਿਓ ਪਾਣੀ ਕੀ ਆ, ਰੂਹ ਨੂੰ ਪੁੱਛਿਓ ਹਾਣੀ ਕੀ ਆ, ਤੇ ਗੁਰੂ ਨੂੰ ਪੁੱਛਿਓ ਬਾਣੀ ਕੀ ਆ। ਜੇ ਪੁੱਛਣਾ ਹੋਇਆ ਮੇਰੇ ਬਾਰੇ ਤੇ ਮੈਨੂੰ ਆ ਕੇ ਪੁੱਛਿਓ ਵੀ ਹਰਪਾਲ ਦੀ ਕਹਾਣੀ ਕੀ ਆ। ਤੇ ਬਈ ਤੇ ਇੰਨੇ ਨਾਲ ਹੀ ਆਪਾਂ ਅੱਜ ਦੀ ਵੀਡੀਓ ਸਮਾਪਤ ਕਰ ਰਹੇ ਹਾਂ ਜੀ। ਤੇ ਆਸ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗੀ ਹੋਊਗੀ, ਤੇ ਜੇ ਵਧੀਆ ਲੱਗੀ ਆ ਤਾਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਜੇ ਕੋਈ ਨਵਾਂ ਵੀਰ ਭਰਾ ਤੇ ਜੁੜਿਆ ਚੈਨਲ ਤੇ, ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਤੇ ਘੰਟੀ ਦੇ ਨਿਸ਼ਾਨ ਨੂੰ ਵੀ ton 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 ਕਰਕੇ ਜਾਇਓ ਜੀ। ਤੇ ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।